Gurbani Katha Chamatkar channel subscribe ਕਰ ਲਿਓ ਸੰਗਤ ਜੀ। ਬਾਬਾ ਕੁਲਵੰਤ ਸਿੰਘ ਜੀ ਨੇ ਦੱਸਿਆ ਹੈ, ਆਖਰ ਕੋਲਕਾਤਾ ਵਰਗੀਆਂ ਘਟਨਾਵਾਂ ਭਾਰਤ ਦੇ ਵਿੱਚ ਲਗਾਤਾਰ 100 ਗੁਣਾ ਹੋਣਗੀਆਂ, ਆਖਰ ਹੀ ਆਪਣੇ ਹੀ ਬੱਚੀਆਂ ਦੇ ਰੇਪ ਕਰਨਗੇ। ਆਪਾਂ ਵਿਸ਼ੇ ਨੂੰ ਥੋੜ੍ਹਾ ਜਿਹਾ ਵਿਚਾਰਾਂਗੇ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਬਹੁਤ ਮਾੜੀ ਘਟਨਾ ਵਾਪਰੀ ਹੈ, ਬਹੁਤ ਅਤਿ ਨਿੰਦਣਯੋਗ ਆਪਾਂ ਜਿਸ ਨੂੰ ਕਹਿ ਸਕਦੇ ਹਾਂ। ਸਾਧ ਸੰਗਤ, ਕੋਲਕਾਤਾ ਦੇ ਵਿੱਚ ਜੋ ਕੁਝ ਹੋਇਆ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਪਿਆਰਿਓ, ਉਹ ਕਿਸੇ ਤੋਂ ਲੁਕਿਆ ਨਹੀਂ ਹੋਇਆ। ਤੇ ਇਹੋ ਜਿਹੀਆਂ ਘਟਨਾਵਾਂ ਕਿਉਂ ਵਾਪਰਦੀਆਂ ਨੇ? ਕਿਉਂਕਿ ਅੱਜ ਸਿਰਫ ਇਸਤਰੀ ਨੂੰ ਇੱਕ ਸੰਭੋਗ ਦੇ ਲਈ ਵਰਤਿਆ ਜਾਂਦਾ ਹੈ, ਸਿਰਫ ਇੱਕ ਕਾਮਦਾਇਕ ਸਾਧਨ ਸਮਝਿਆ ਜਾਂਦਾ ਹੈ। ਮੈਨੂੰ ਮਾਫ ਕਰਿਓ, ਸ਼ਬਦ ਵਰਤਣੇ ਪੈ ਰਹੇ ਆ। ਸਾਧ ਸੰਗਤ, ਇਹੋ ਜਿਹੀ ਸਥਿਤੀ ਜਿਹੜੀ ਹੈ ਅੱਜ ਸਾਡੇ ਦੇਸ਼ ਦੀ ਹੋ ਗਈ ਆ। ਕਿੰਨੇ ਕੁ ਰੇਪ ਹੁੰਦੇ ਨੇ, ਕਿੰਨੇ ਕੁ ਗਲਤ ਕੰਮ ਹੁੰਦੇ ਨੇ, ਜਿਨ੍ਹਾਂ ਦਾ ਕੋਈ ਡੇਟਾ ਨਹੀਂ। ਭਾਵੇਂ ਅੰਕੜੇ ਇਕੱਠੇ ਕੀਤੇ ਜਾਂਦੇ ਆ ਵੀ 70% ਸਾਡੇ ਦੇਸ਼ ਦੇ ਵਿੱਚ ਹੈ ਜੀ, ਇੰਝ ਹੈ ਜੀ, ਇੰਝ ਹੈ ਜੀ। ਉਹ ਇਹ ਤਾਂ ਉਹ ਨੇ ਜਿਹੜੇ ਨਿਗਾਹ 'ਚ ਆ ਗਏ, ਜਿਹੜੇ ਨਿਗਾਹ 'ਚ ਹੀ ਨਹੀਂ ਆਏ ਉਹਨਾਂ ਦਾ ਕੀ ਕਰੋਗੇ? ਉਹ ਤਾਂ ਪਤਾ ਨਹੀਂ ਕਿੰਨੇ ਕੁ ਕੇਸ ਨੇ। ਗਰੀਬ ਲੋਕ ਵਿਚਾਰੇ ਜਿਹੜੇ ਗਾਹ ਨਹੀਂ ਪਾ ਸਕਦੇ, ਜਿਹੜੇ ਕੁਛ ਕਰ ਨਹੀਂ ਸਕਦੇ, ਜਿਹੜੇ ਸੋਚਦੇ ਆ ਵੀ ਚਲੋ ਕੀ ਕਰਾਂਗੇ। ਬਹੁਤੇ ਉਹ ਨੇ ਜਿਹੜੇ ਕਹਿੰਦੇ ਆ ਵੀ ਨਹੀਂ ਬਦਨਾਮੀ ਹੋਏਗੀ ਜੀ, ਇੰਝ ਹੋਏਗਾ। ਧੀਆਂ ਨੂੰ ਇਸ ਕਰਕੇ ਬਦਨਾਮੀ ਦਾ ਟੋਕਰਾ ਸਮਝਿਆ ਜਾਂਦਾ ਹੈ। ਕਈ ਲੋਕਾਂ ਦੀ ਜਿਹੜੀ ਸੋਚ ਹੈ ਵੀ ਧੀਆਂ ਦੇ ਰੇਪ ਹੋ ਜਾਂਦੇ ਆ, ਇਸ ਕਰਕੇ ਉਹਨਾਂ ਨੂੰ ਜਨਮ ਦੇਣ ਤੋਂ ਪਹਿਲਾਂ ਹੀ ਮਾਰ ਦਿੱਤਾ ਜਾਂਦਾ ਹੈ ਜਾਂ ਜਨਮ ਹੋਣ ਤੇ ਮਾਰ ਦਿੱਤਾ ਜਾਂਦਾ ਹੈ। ਸਾਡੇ ਦੇਸ਼ ਦਾ ਜਿਹੜਾ ਸਿਸਟਮ ਹੈ ਉਹ ਇੱਕ ਇਹੋ ਜਿਹਾ ਸਿਸਟਮ ਹੈ ਜਿਹੜਾ ਰੇਪਿਸਟ ਲੋਕਾਂ ਨੂੰ ਸਜ਼ਾ ਦੇਣ ਦੇ ਵਿੱਚ ਨਾਕਾਮ ਸਾਬਿਤ ਹੈ, ਨਾ ਦੇ ਬਰਾਬਰ ਹੈ। ਇਹੋ ਜਿਹੇ ਲੋਕਾਂ ਦੀ ਜਿਹੜੀ ਸਜ਼ਾ ਹੈ ਨਾ, ਉਹ ਤਕਰੀਬਨ ਕੁਛ ਤੈਅ ਸਜ਼ਾ ਹੋਵੇ, ਕੁਛ ਦਿਨਾਂ ਦੀ ਸਜ਼ਾ ਨਾ ਹੋਵੇ, ਉਹਨਾਂ ਨੂੰ ਮੌਤ ਦੀ ਸਜ਼ਾ ਹੋਵੇ, ਤਾਂ ਸਾਡੇ ਦੇਸ਼ ਦੇ ਵਿੱਚ ਇਹ ਘਟਨਾਵਾਂ ਰੁਕਣਗੀਆਂ। ਨਹੀਂ, ਘਟਨਾਵਾਂ ਨੇ ਨਹੀਂ ਰੁਕਣਾ। ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਜਿੰਨਾ ਕੁਛ ਮਰਜ਼ੀ ਹੋ ਜਾਏ, ਇਹ ਘਟਨਾਵਾਂ ਨਹੀਂ ਰੁਕਣਗੀਆਂ, ਭਾਵੇਂ ਜੋ ਕੁਛ ਮਰਜ਼ੀ ਹੋ ਜਾਏ, ਜਿੰਨਾ ਕੁਛ ਮਰਜ਼ੀ ਕਰ ਲਿਓ। ਮੈਨੂੰ ਇਹ ਗੱਲ ਤਾਂ ਕਹਿਣੀ ਪੈ ਰਹੀ ਆ ਸਾਧ ਸੰਗਤ, ਕਿਉਂਕਿ ਰੂਹ ਕੰਬ ਜਾਂਦੀ ਹੈ ਜਦੋਂ ਅਜਿਹੀਆਂ ਘਟਨਾਵਾਂ ਵੇਖਦੇ ਹਾਂ। ਜਿਹੜੇ ਲੋਕਾਂ ਨੇ ਉਸ ਭੈਣ ਦੇ ਨਾਲ ਗਲਤ ਕੀਤਾ, ਉਹ ਵੀ ਕੁਝ ਭੈਣਾਂ ਦੇ ਭਰਾ ਹੋਣਗੇ, ਰੱਖੜੀਆਂ ਉਹਨਾਂ ਨੇ ਬੰਨ੍ਹਵਾਈਆਂ ਹੋਣਗੀਆਂ। ਤੇ ਸਾਧ ਸੰਗਤ, ਬੜਾ ਮਨ ਨੂੰ ਦੁੱਖ ਲੱਗਦਾ ਜਦੋਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਅਸੀਂ ਇਹੋ ਜਿਹੀਆਂ ਘਟਨਾਵਾਂ ਦੇ ਉੱਤੇ ਆਪੋ ਆਪਣੇ ਜਿਹੜੇ ਆ ਵਿਚਾਰ ਪੇਸ਼ ਕਰਦੇ ਹਾਂ ਘਟੀਆ ਜੇ। ਤੇ ਕਈ ਲੋਕ ਕਹਿੰਦੇ ਨੇ ਮਾੜਾ ਹੋ ਗਿਆ, ਬਹੁਤ ਮਾੜਾ ਹੋਇਆ। ਸਾਰੇ ਜਿਹੜੇ ਨੇ ਹੱਕ ਵਿੱਚ ਹੁੰਦੇ ਨੇ ਵੀ ਉਸ ਬੰਦੇ ਨੂੰ ਸਜ਼ਾ ਮਿਲੇ। ਕਈ ਕਹਿੰਦੇ ਨੇ ਜੀ ਨਹੀਂ ਜੀ, ਇਹ ਐਂ ਨਹੀਂ ਹੋਇਆ ਜੀ, ਖਬਰੇ ਕੀ ਗਲਤੀ ਹੋਊਗੀ, ਇੰਝ ਹੋਊਗਾ। ਉਹ ਲੋਕਾਂ ਤੇ ਬਹੁਤ ਗੁੱਸਾ ਆਉਂਦਾ ਵੀ ਆਖਰ ਜੋ ਹੋਇਆ ਉਹ ਮਾੜਾ ਹੋਇਆ। ਇਹੋ ਜਿਹੇ ਲੋਕਾਂ ਦੀ ਬਦੌਲਤ ਮਾੜੇ ਲੋਕਾਂ ਨੂੰ ਸ਼ਹਿ ਮਿਲਦੀ ਆ। ਸਾਧ ਸੰਗਤ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਸ਼ਬਦ ਪਹਿਲਾਂ ਹੀ ਕਹਿਤੇ ਸੀ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਬਖਾਨੈ। ਤੇ ਇਹ ਬਚਨ ਇਸ ਕਰਕੇ ਕਹੇ ਸੀ, ਸਤਿਗੁਰੂ ਨੂੰ ਪਤਾ ਸੀ ਵੀ ਆਉਣ ਵਾਲੇ ਸਮੇਂ 'ਚ ਕਿਹੋ ਜਿਹੇ ਹਾਲਾਤ ਹੋਣਗੇ। ਸਤਿਗੁਰ ਨੇ ਪਹਿਲਾਂ ਹੀ ਆਗਾਹ ਕੀਤਾ ਸੀ ਕਿ ਸਿੱਖੋ, ਤੁਸੀਂ ਆਮ ਉਹੇ ਜਿਹੇ ਲੋਕਾਂ ਵਰਗੇ ਨਹੀਂ ਬਣਨਾ, ਇਹੋ ਜਿਹੇ ਬਣਨਾ ਜਿਹੋ ਜਿਹਾ ਮੈਂ ਤੁਹਾਨੂੰ ਦੱਸ ਕੇ ਜਾ ਰਿਹਾ, ਇਹੋ ਜਿਹਾ ਬਣਨਾ ਤੁਸੀਂ। ਸਾਧ ਸੰਗਤ, ਇਸ ਕਰਕੇ ਅੱਜ ਦੀਆਂ ਜਿਹੜੀਆਂ ਘਟਨਾਵਾਂ ਨੇ, ਇਹ ਗੁਰੂ ਉਪਦੇਸ਼ ਤੋਂ ਵਾਂਝੇ ਹੋ ਕੇ ਆਪਣੇ ਸਮਾਜ ਦੇ ਵਿੱਚ ਜੋ ਕੁਝ ਵਰਤ ਰਿਹਾ, ਇਹ ਗੁਰੂ ਦੇ ਉਪਦੇਸ਼ ਤੋਂ ਜਿਹੜੇ ਲਾਂਭੇ ਹੋਏ ਲੋਕ ਨੇ, ਭਟਕੇ ਹੋਏ ਲੋਕ ਨੇ, ਜਾਂ ਇੰਝ ਕਹਿ ਲਓ ਜਿਹੜੇ ਚਾਂਭਲੇ ਹੋਏ ਮਸਤੇ ਹੋਏ ਲੋਕ ਨੇ, ਉਹ ਅਜਿਹੀਆਂ ਘਟਨਾਵਾਂ ਨੂੰ ਜਿਹੜਾ ਹੈ ਉਹ ਕਰਦੇ ਨੇ। ਸਾਧ ਸੰਗਤ, ਇਹੋ ਜਿਹੇ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਜੋ ਇਹੋ ਜਿਹੀਆਂ ਘਟਨਾਵਾਂ ਨੂੰ ਠੱਲ ਪੈ ਜਾਵੇ, ਸਾਡੀਆਂ ਧੀਆਂ ਨੂੰ ਖੁੱਲ੍ਹ ਕੇ ਆਜ਼ਾਦੀ ਜਿਹੜੀ ਹੈ ਹੋਵੇ, ਇੰਨੀ ਕੁ ਆਜ਼ਾਦੀ ਹੋਵੇ ਕਿ ਉਹ ਪੜ੍ਹ ਲਿਖ ਸਕਣ, ਬਾਕੀ ਆਪਣੇ ਘਰਦਿਆਂ ਦੀ ਮਰਜ਼ੀ ਨਾਲ ਜੋ ਫੈਸਲੇ ਨੇ ਉਹ ਲਏ ਜਾਣ। ਤੇ ਸਾਧ ਸੰਗਤ, ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਡੇ ਸਮਾਜ ਦੀਆਂ ਵੀ ਕੁਝ ਜ਼ਿੰਮੇਵਾਰੀਆਂ ਨੇ ਜੋ ਧੀਆਂ ਪ੍ਰਤੀ ਬਣਦੀਆਂ ਨੇ। ਸਾਧ ਸੰਗਤ, ਧੀਆਂ ਨੂੰ ਥੋੜ੍ਹਾ ਜਿਹਾ ਗਾਈਡ ਕਰਨਾ, ਸੰਭਾਲ ਕੇ ਰੱਖਣਾ, ਔਰ ਧੀਆਂ ਦਾ ਵੀ ਫਰਜ਼ ਬਣਦਾ ਕਿ ਅਸੀਂ ਆਪਣੇ ਆਪ ਦੀ ਕੇਅਰ ਜਿਹੜੀ ਹੈ ਉਹ ਮਾਪਿਆਂ ਤੋਂ ਲੈਣੀ, ਆਪਣੇ ਆਪ ਦੀ ਕੇਅਰ ਜਿੱਥੇ ਤੱਕ ਅਸੀਂ ਕਰ ਸਕਦੇ ਹਾਂ ਕਰੀਏ। ਅੱਜ ਦੀਆਂ ਧੀਆਂ ਭੈਣਾਂ ਨੂੰ ਸਭ ਤੋਂ ਵੱਧ ਲੋੜ ਹੈ ਸ਼ਸਤਰ ਦੀ, ਹਥਿਆਰ ਦੀ। ਜਿੱਥੇ ਕੋਈ ਇਹੋ ਜਿਹੀ ਘਟਨਾਵਾਂ ਵਾਪਰਨ ਦਾ ਡਰ ਹੋਵੇ, ਉੱਥੇ ਇਹੋ ਜਿਹੇ ਬੰਦਿਆਂ ਨੂੰ ਮੌਕੇ ਤੇ ਔਨ the spot ਜਿਹੜੀ ਹੈ ਸਜ਼ਾ ਮਿਲਣੀ ਚਾਹੀਦੀ ਹੈ ਉਸੇ ਦੇ ਹੱਥੋਂ। ਤੇ ਹਾਲਾਂਕਿ ਉਸੇ ਦੇ ਹੱਥੋਂ ਜੇ ਸਜ਼ਾ ਮਿਲੇਗੀ ਤਾਂ ਪਿਆਰਿਓ, ਇਹ ਗੱਲ ਯਾਦ ਰੱਖਿਓ ਕਿ ਆਪਣੀ ਰੱਖਿਆ ਦੇ ਲਈ, ਸਵੈਮਾਨ ਦੇ ਲਈ ਇਹ ਜਿਹੜਾ ਕਤਲ ਹੋਇਆ ਜਾਂ ਉਹਨੂੰ ਸਜ਼ਾ ਦਿੱਤੀ, ਕੁਝ ਵੀ ਹੋਇਆ, ਤੇ ਸਾਧ ਸੰਗਤ, ਇਹ ਉਦੋਂ ਹੀ ਜਿਹੜਾ ਹੈ ਇਹ ਫੈਸਲਾ ਹੋ ਜਾਣਾ ਚਾਹੀਦਾ। ਇਹ ਸਾਨੂੰ ਜ਼ਰੂਰ ਧਿਆਨ ਵਿੱਚ ਰੱਖਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।